ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਅਪ੍ਰੇਸ਼ਨ ਕਾਸੋ ਦੇ ਤਹਿਤ ਅੱਜ ਸੰਗਰੂਰ ਲੇਬਰ ਚੌਂਕ ਦੇ ਵਿੱਚ ਇੱਕ ਵੱਡੀ ਕਾਰਵਾਈ ਕਰਦੇ ਹੋਏ ਸੰਗਰੂਰ ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ, ਜਿਸ ਦੀ ਅਗਵਾਈ ਐਸਪੀ ਨਵਰੀਤ ਸਿੰਘ ਵਿਰਕ ਅਤੇ ਡੀਐਸਪੀ ਸੁਖਦੇਵ ਸਿੰਘ ਦੇ ਵੱਲੋਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਇਹ ਲੇਬਰ ਚੌਂਕ ਆ ਤੇ ਸਾਹਮਣੇ ਵੇਖ ਸਕਦੇ ਹੋ, ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਦਾ ਜੋ ਅਮਲਾ ਇਸ ਪਾਸੇ ਨਜ਼ਰ ਆਉਂਦਾ, ਤਸਵੀਰ ਵੀ ਤੁਹਾਨੂੰ ਅਸੀਂ ਅ, ਦਿਖਾਉਣਾ ਚਾਹੁੰਦੇ ਹਾਂ। ਅ, ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਤਸਵੀਰ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਅਪ੍ਰੇਸ਼ਨ ਕਾਸੋ ਦੇ ਤਹਿਤ ਸੰਗਰੂਰ ਪੁਲਿਸ ਦੇ ਵੱਲੋਂ ਜੋ ਅ, ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜੋ ਨਸ਼ਾ ਕਰਨ ਵਾਲੇ ਨੇ ਜਾਂ ਨਸ਼ਾ ਵੇਚਣ ਵਾਲੇ ਨੇ, ਉਹਨਾਂ ਤੇ ਇੱਕ ਵੱਡੀ ਕਾਰਵਾਈ ਅੱਜ ਸੰਗਰੂਰ ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅੱਠ ਤੋਂ ਦਸ ਜੋ ਵਿਅਕਤੀ ਸੀ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਅੱਠ ਤੋਂ ਦਸ ਅ, ਗ੍ਰਾਮ ਦੀ ਗੱਲ ਕਰ ਲਈਏ ਤਾਂ ਅ, ਚਿੱਟਾ ਚਿੱਟਾ ਨਸ਼ਾ ਫੜਿਆ ਗਿਆ ਤੇ ਇਹ ਅਜਿਹੀਆਂ ਕਾਰਵਾਈਆਂ ਸੰਗਰੂਰ ਪੁਲਿਸ ਦੇ ਵੱਲੋਂ ਹੋਰ ਵੀ ਕਰ ਦਿੱਤੀਆਂ ਜਾਣਗੀਆਂ ਤੇ ਸਵੇਰ ਤੋਂ ਹੀ ਸੰਗਰੂਰ ਦੇ ਵਿੱਚ ਅਜਿਹੀ ਕਾਰਵਾਈ ਦੇਖਣ ਨੂੰ ਮਿਲੀ ਹੈ, ਜਿੱਥੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਇੱਕ ਵੱਡਾ ਆਪਰੇਸ਼ਨ, ਵੱਡੀ ਕਾਰਵਾਈ ਸੰਗਰੂਰ ਪੁਲਿਸ ਦੇ ਵੱਲੋਂ ਵੇਖਣ ਨੂੰ ਮਿਲ ਰਹੀ ਹੈ ਤੇ ਸੰਗਰੂਰ ਪੁਲਿਸ ਦੇ ਵੱਲੋਂ ਲੇਬਰ ਚੌਂਕ ਸੰਗਰੂਰ ਦੇ ਵਿੱਚ ਅਚਨਚੇਤ ਚਾਰੇ ਪਾਸੋਂ ਘੇਰਾ ਪਾਇਆ ਗਿਆ। ਤਸਵੀਰ ਵੀ ਤੁਸੀਂ ਵੇਖ ਸਕਦੇ ਹੋ। ਤਸਵੀਰ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ, ਸੰਗਰੂਰ ਦੀ ਤਸਵੀਰ ਆ। ਅਪ੍ਰੇਸ਼ਨ ਕਾਸੋ ਦੇ ਤਹਿਤ ਜੋ ਸੰਗਰੂਰ ਪੁਲਿਸ ਦੇ ਵੱਲੋਂ ਜੋ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ਾ ਵੇਚਣ ਵਾਲੇ ਅਤੇ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਸੰਗਰੂਰ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਇਸ ਨੂੰ ਲੈ ਕੇ ਅ, ਪੁਲਿਸ ਅ, ਜੋ ਅਫਸਰ ਨੇ, ਪੁਲਿਸ ਅਧਿਕਾਰੀ ਨੇ, ਉਹ ਕੀ ਕਹਿੰਦੇ ਨੇ, ਆਓ ਸੁਣ ਲੈਂਦੇ ਹਾਂ।
ਅਲੱਗ-ਅਲੱਗ ਤਰ੍ਹਾਂ ਦੇ ਕੈਸੋ ਆਪਰੇਸ਼ਨਸ ਸਾਡੇ ਵੱਲੋਂ ਅਮਲ 'ਚ ਲਿਆਂਦੇ ਜਾਂਦੇ ਨੇ। ਸਾਡੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਸਰਤਾਜ ਸਿੰਘ ਜੀ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਲੱਗ-ਅਲੱਗ ਹਫਤੇ ਕਿਸੇ ਟਾਈਮ ਜਿਹੜੇ ਸਾਡੇ ਹੌਟ ਸਪੌਟਸ ਹੁੰਦੇ ਨੇ ਉੱਥੇ। ਅਹ, ਉਹ ਹੁਣ ਅੱਜ ਦਾ ਜਿਹੜਾ ਸੀਗਾ ਕੈਸੋ ਆਪਰੇਸ਼ਨ, ਉਹ ਸਪੈਸੀਫਿਕਲੀ ਸੀਗਾ ਕਿ ਜਿੱਥੇ ਕੁਝ ਲੋਕ ਬਹਿ ਕੇ ਜੇ ਨਸ਼ਾ ਕਰਨ ਦੀ ਸ਼ਿਕਾਇਤ ਹੈ ਤਾਂ ਉੱਥੇ ਕੋਰਡਨ ਕਰਕੇ ਤੇ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਫਿਰ ਫਰਦਰ ਜੇ ਕਿਸੇ ਦਾ ਅਹ, ਉਹਨਾਂ ਨੂੰ ਕਿਸੇ ਲੌਜੀਕਲ ਐਂਡ ਤੱਕ ਲੈ ਕੇ ਜਾਇਆ ਜਾ ਸਕੇ ਕਿ ਨਸ਼ਾ ਛਡਾਉਣ 'ਚ ਜੇ ਕਿਸੇ ਦੀ ਕੋਈ ਮਦਦ ਅਸੀਂ ਕਰ ਸਕਦੇ ਹਾਂ ਤਾਂ ਉਹਨਾਂ ਨੂੰ ਦਾਖਲ ਕਰਾ ਕੇ ਘਰ ਦਾ ਵਗੈਰਾ ਤੇ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ। ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਅਸੀਂ ਉਣਤਾਲੀ ਪੁਆਇੰਟਸ ਇਹੋ ਜਿਹੇ ਆਇਡੈਂਟੀਫਾਈ ਕੀਤੇ ਆ ਜਿੱਥੇ ਐਵੇਂ ਦੇ ਲੋਕ ਬਹਿ ਕੇ, ਜਿਵੇਂ ਪਿੰਡਾਂ ਥਾਵਾਂ 'ਚ ਕਈ ਥਾਵਾਂ ਤੇ ਸ਼ਮਸ਼ਾਨ ਘਾਟ ਵਗੈਰਾ ਜਾਂ ਉਹੋ ਜਿਹੀ ਜਗ੍ਹਾ ਲੋਕਾਂ ਦੀ ਮਦਦ ਨਾਲ ਪਤਾ ਕਰਕੇ ਜਾਂ ਸਾਡੀ ਇੰਟੈਲੀਜੈਂਸ ਤੋਂ ਪਤਾ ਕਰਕੇ ਜਾਂ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਹੈ ਉਹਨਾਂ ਤੋਂ ਪਤਾ ਕਰਕੇ ਤੇ ਉਹੋ ਜਿਹੀ ਥਾਵਾਂ ਤੇ ਅਸੀਂ ਕੈਸੋ ਇਹ ਜਿਹੜਾ ਅੱਜ ਦਾ ਸੀਗਾ, ਇਹਨੂੰ ਪੂਰੇ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਸਾਹਿਬ ਨੇ ਅਹ, ਤਿੰਨ ਅਫਸਰਾਂ ਦੀ ਸੁਪਰਵਿਜ਼ਨ ਚ ਅਹ, ਕਰਵਾਇਆਗਾ ਤੇ ਮੇਰੇ ਕੋਲ ਜਿਹੜੀ ਸਦਰ ਸੰਗਰੂਰ ਤੇ ਧੂਰੀ ਤੇ ਭਵਾਨੀਗੜ੍ਹ ਸਬ ਡਿਵੀਜ਼ਨ ਆ, ਇਸੇ ਤਰ੍ਹਾਂ ਐਸਪੀਡੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਉਹ ਅਲੱਗ-ਅਲੱਗ ਸਬ ਡਿਵੀਜ਼ਨਸ 'ਚ ਆਪਣਾ ਕੈਸੋ ਕਰ ਰਹੇ ਨੇ। ਇੱਥੋਂ ਤਕਰੀਬਨ ਸੱਤ ਕੇ ਅੱਠ ਬੰਦੇ ਡਿਟੇਨ ਵੀ ਕੀਤੇ ਨੇ ਤੇ ਅਹ, ਤਿੰਨ ਐਨਡੀਪੀਐਸ ਦੇ ਮੁਕੱਦਮੇ ਵੀ ਦਰਜ ਹੋਣਗੇ। ਉਹਦੇ ਜੋ ਵੀ ਰਿਕਵਰੀ ਹੋਈ ਆ, ਉਸ ਮੁਤਾਬਕ ਪਰਚੇ ਦਰਜ ਹੋਣਗੇ।
ਕਿੰਨੇ ਕੁ ਪੱਧਰ ਦੇ ਉੱਤੇ ਜਿਹੜੀ ਰਿਕਵਰੀ ਹੋਈ ਹੈ? ਕਿਸ ਤਰ੍ਹਾਂ ਦੀ ਜਿਹੜੀ ਰਿਕਵਰੀ?
ਗ੍ਰਾਮਸ ਦੇ ਵਿੱਚ ਹੀ ਹੈ, ਮਤਲਬ ਕਿ ਅੱਠ ਕੇ ਦਸ ਗ੍ਰਾਮ ਰਿਕਵਰੀ, ਮੈਜ਼ਰਮੈਂਟ ਥੱਲੇ ਕਰਕੇ ਪਤਾ ਲੱਗ ਜਾਏਗਾ।
ਕਿਸ ਚੀਜ਼ ਦੀ ਰਿਕਵਰੀ ਹੋਈ?
ਚਿੱਟੇ ਦੀ।
ਚਿੱਟੇ ਦੀ।
ਹਾਂਜੀ।
ਕੋਈ ਕੈਪਸੂਲ ਵਗੈਰਾ ਵੀ ਨਾਲ ਬਰਾਮਦ ਹੋਇਆ?
ਅਹ ਹੈਗੇ ਨਹੀਂ, ਕੈਪਸੂਲ ਨਹੀਂ ਹੈਗੇ।
ਕਿਉਂਕਿ ਜਿਹੜੇ ਲੇਬਰ ਵਾਲੇ ਨੇ, ਉਹਨਾਂ ਦੀ ਸ਼ਿਕਾਇਤ ਹੈ, ਕਹਿੰਦੇ ਵੀ ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ ਜਿਹੜੀ ਇਹਦੇ ਵੱਡੇ ਪੱਧਰ ਦੇ ਉੱਤੇ ਸਪਲਾਈ ਹੁੰਦੀ ਹੈ ਜੀ।
ਅਹ ਇਹ ਇਹ ਕੈਪਸੂਲਸ ਦੀ?
ਹਾਂਜੀ।
ਕੈਪਸੂਲਸ ਦੀ ਕਿ
ਕੈਪਸੂਲ ਦੇ, ਹਰ ਚੀਜ਼ ਦੀ, ਕਹਿੰਦੇ ਵੀ ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ।
ਮੈਂ ਉਹੀ ਫਿਰ ਉਹ ਉਸੇ ਕਰਕੇ ਹੀ ਅਸੀਂ ਹਾਂ ਟਾਈਮ ਟੂ ਟਾਈਮ ਫੜ ਕੇ ਜੇ ਮਤਲਬ ਹੈ ਕੁਛ ਰਿਕਵਰੀ, ਪਰਚਾ ਦਰਜ ਕਰਨ ਲਾਇਕ ਹੈ ਤਾਂ ਪਰਚਾ ਦਰਜ ਕਰਨਾ, ਜਾਂ ਫਿਰ ਤੁਹਾਨੂੰ ਦੱਸ ਰਹੇ ਹਾਂ ਕਿ ਲੋਕਾਂ ਦੇ ਦਿਮਾਗ 'ਚ ਜਿਹੜੀ ਇਹ ਗੱਲ ਹੈ ਕਿ ਨਸ਼ਾ ਕਰਕੇ ਹੀ ਵਧੀਆ ਕੰਮ ਕਰ ਸਕਦੇ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਇਸ ਗੱਲ ਤੋਂ ਹਟਾਇਆ ਜਾਵੇ ਤੇ ਇਹਨਾਂ ਦੇ ਜਿਹੜਾ ਬੰਦਾ ਆਪਣਾ ਇਲਾਜ ਕਰਾਉਣਾ ਚਾਹੁੰਦਾ, ਗਵਰਨਮੈਂਟ ਵੱਲੋਂ ਅਹ, ਸੁਵਿਧਾ ਹੈਗੀ ਹੈ ਕਿ ਉਹਦਾ ਫ੍ਰੀ ਇਲਾਜ ਹੋਵੇ ਤੇ ਉਹਨੂੰ ਕਿਸੇ ਕੰਮ ਵੀ ਜੇ ਕੋਈ ਹੋਰ ਕਿੱਤੇ ਨਾਲ ਜੋੜਿਆ ਜਾ ਸਕੇ ਤੇ ਉਹਦੇ ਲਈ ਵੀ ਪ੍ਰੋਵੀਜ਼ਨਸ ਹੈਗੇ।
ਨਾਲੇ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਨਸ਼ਾ ਮੁਕਤ ਹੋ ਚੁੱਕਿਆ ਜੀ ਪੰਜਾਬ।
ਨਹੀਂ, ਨ- ਜਿੰਨਾ ਕੁ ਨੋਮੀਨਲ ਤੁਹਾਨੂੰ ਦੱਸਿਆ ਵੀ ਸੀ, ਜੋ ਅੱਜ ਦੀ ਗੱਲ ਹੈ, ਐਫਰਟਸ ਤਾਂ ਸਾਡੇ ਜਾਰੀ ਰਹਿਣਾ ਚਾਹੀਦੇ ਨੇ ਨਾ ਕਿ ਮਤਲਬ ਨਸ਼ਾ ਮੁਕਤ ਕਰਨ ਲਈ ਜਦੋਂ ਕੋਈ ਵੀ ਚੀਜ਼ ਹੈ, ਚਾਹੇ ਕ੍ਰਾਈਮ ਹੈ, ਚਾਹੇ ਇਹ ਹੈ, ਮਾੜਾ ਮੋਟਾ ਤਾਂ ਚਲੋ ਚੱਲਦਾ ਹੀ ਹੋਣਾ ਕਿਤੇ।